ਦੋਸਤੋ, ਆਹ ਇੱਕ ਕਾਲੇ ਰੰਗ ਦੀ ਕੁੜੀ ਦੀ ਕਹਾਣੀ ਹੈ, ਜਿਸ ਨੂੰ ਹਰ ਕੋਈ ਕਾਲੀ ਕਹਿ ਕੇ ਛੱਡ ਜਾਂਦਾ ਸੀ। ਉਸ ਦਾ ਜੋ ਵੀ ਰਿਸ਼ਤਾ ਆਉਂਦਾ, ਰਿਸ਼ਤੇ ਵਾਲੇ ਉਸ ਨੂੰ ਨਾਂਹ ਕਰ ਜਾਂਦੇ ਸੀ ਤੇ ਨਾਲੇ ਉਹਦੀ ਬੇਇੱਜ਼ਤੀ ਕਰਕੇ ਜਾਂਦੇ ਸੀ ਤੇ ਨਾਲੇ ਕਹਿੰਦੇ ਸੀ ਕਿ ਸਾਡੇ ਬੱਚੇ ਵੀ ਕਾਲੇ ਹੋਣਗੇ, ਇਹ ਕੁੜੀ ਤਾਂ ਸਾਡੇ ਮੁੰਡੇ ਨਾਲ ਜੱਚਦੀ ਨਹੀਂ। ਐਸੇ ਤਰ੍ਹਾਂ ਉਹ ਕੁੜੀ ਬਹੁਤ ਦੁਖੀ ਹੋ ਗਈ ਸੀ। ਹਰ ਕੋਈ ਉਸ ਨੂੰ ਠੋਕਰ ਮਾਰਦਾ ਸੀ, ਉਸ ਨੂੰ ਠੁਕਰਾਉਂਦਾ ਸੀ। ਉਸ ਦਾ ਕੋਈ ਕਸੂਰ ਨਹੀਂ ਸੀ, ਸਿਰਫ ਉਸ ਦੇ ਕਾਲੇ ਰੰਗ ਦਾ ਕਸੂਰ ਸੀ। ਤਾਂ ਫਿਰ ਕੁੜੀ ਨੇ ਉਹ ਕੀਤਾ ਜੋ ਕਿਸ ਨੂੰ ਉਮੀਦ ਨਹੀਂ ਸੀ। ਤਾਂ ਦੋਸਤੋ, ਕੀ ਸੀ ਪੂਰੀ ਕਹਾਣੀ? ਪੂਰੀ ਕਹਾਣੀ ਜਾਣਨ ਵਾਸਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਿਓ। ਦੋਸਤੋ, ਪੰਜਾਬ ਦੇ ਮਾਲਵਾ ਇਲਾਕੇ ਦੇ ਵਿੱਚ ਇੱਕ ਨਿੱਕੇ ਜਿਹੇ ਪਿੰਡ, ਜਿੱਥੇ ਕਣਕਾਂ ਦੀਆਂ ਸੁਨਹਿਰੀ ਲਹਿਰਾਂ ਦੂਰ ਦੂਰ ਤੱਕ ਫੈਲੀਆਂ ਹੋਈਆਂ ਸੀ, ਉੱਥੇ ਮਹਿਕ ਨਾਂ ਦੀ ਕੁੜੀ ਦਾ ਜਨਮ ਹੋਇਆ। ਮਹਿਕ ਦਾ ਬਾਪੂ ਗੁਰਦੇਵ ਸਿੰਘ ਇੱਕ ਅਣਥੱਕ ਮਿਹਨਤੀ ਕਿਸਾਨ ਸੀ ਤੇ ਮਾਂ ਬਲਜੀਤ ਕੌਰ ਘਰ ਦੇ ਕੰਮਾਂ ਵਿੱਚ ਮਾਹਰ ਸੀ। ਜਦੋਂ ਮਹਿਕ ਪੈਦਾ ਹੋਈ ਤਾਂ ਪਿੰਡ ਦੀਆਂ ਦਾਈਆਂ ਤੇ ਬਜ਼ੁਰਗ ਔਰਤਾਂ ਵਧਾਈ ਦੇਣ ਆਈਆਂ, ਪਰ ਉਹਨਾਂ ਦੇ ਚਿਹਰਿਆਂ ਤੇ ਉਹ ਖੁਸ਼ੀ ਨਹੀਂ ਸੀ ਜੋ ਆਮ ਤੌਰ ਤੇ ਹੁੰਦੀ ਹੈ। ਪਿੰਡ ਦੇ ਇੱਕ ਬਜ਼ੁਰਗ ਬੇਬੇ ਨੇ ਮਹਿਕ ਨੂੰ ਗੋਦੀ ਵਿੱਚ ਲੈਂਦਿਆਂ ਕਿਹਾ, "ਗੁਰਦੇਵ ਸਿਆਂ, ਕੁੜੀ ਦੇ ਨੈਣ ਨਕਸ਼ ਤਾਂ ਬੜੇ ਤਿੱਖੇ ਨੇ, ਪਰ ਰੰਗ ਥੋੜ੍ਹਾ ਦਬਿਆ ਹੋਇਆ ਹੈ। ਹੁਣ ਤੋਂ ਇਸ ਦੇ ਵਿਆਹ ਦੇ ਲਈ ਪੈਸੇ ਜੋੜਨੇ ਸ਼ੁਰੂ ਕਰ ਦਿਓ, ਕਿਉਂਕਿ ਪੱਕੇ ਰੰਗ ਵਾਲੀਆਂ ਕੁੜੀਆਂ ਦੇ ਰਿਸ਼ਤੇ ਸੌਖੇ ਨਹੀਂ ਹੁੰਦੇ।" ਇਹ ਸ਼ਬਦ ਮਹਿਕ ਦੇ ਜ਼ਿੰਦਗੀ ਦਾ ਪਹਿਲਾ ਸਬਕ ਬਣ ਗਿਆ। ਜਿਵੇਂ ਜਿਵੇਂ ਮਹਿਕ ਵੱਡੀ ਹੋਈ, ਉਸ ਨੂੰ ਹਰ ਕਦਮ ਤੇ ਆਪਣੇ ਰੰਗ ਦਾ ਅਹਿਸਾਸ ਕਰਵਾਇਆ ਗਿਆ। ਸਕੂਲ ਵਿੱਚ ਜਦੋਂ ਮਾਸਟਰ ਜੀ ਸਾਲਾਨਾ ਫੰਕਸ਼ਨ ਲਈ ਨਾਟਕ ਦੀ ਤਿਆਰੀ ਕਰਵਾਉਂਦੇ, ਤਾਂ ਪਰੀਆਂ ਜਾਂ ਰਾਣੀਆਂ ਦੇ ਕਿਰਦਾਰ ਹਮੇਸ਼ਾ ਉਹਨਾਂ ਕੁੜੀਆਂ ਨੂੰ ਮਿਲਦੇ ਜੋ ਰੰਗ ਦੀਆਂ ਗੋਰੀਆਂ ਸੀ। ਮਹਿਕ, ਜੋ ਪੜ੍ਹਨ ਵਿੱਚ ਸਾਰੀ ਜਮਾਤ ਤੋਂ ਅੱਗੇ ਸੀ, ਜਿਹਦੀ ਆਵਾਜ਼ ਕੋਇਲ ਵਰਗੀ ਸੀ, ਉਹਨੂੰ ਹਮੇਸ਼ਾ ਪਿੱਛੇ ਖੜ੍ਹਾ ਕੀਤਾ ਜਾਂਦਾ। ਇੱਕ ਵਾਰ ਸਕੂਲ ਦੇ ਪ੍ਰੋਗਰਾਮ ਵਿੱਚ ਉਹਨੇ ਮੁੱਖ ਭੂਮਿਕਾ ਲਈ ਇੰਟਰਵਿਊ ਦਿੱਤਾ, ਪਰ ਅਧਿਆਪਕ ਨੇ ਬੜੀ ਬੇਰੁਖੀ ਨਾਲ ਕਿਹਾ, "ਮਹਿਕ, ਤੇਰੀ ਐਕਟਿੰਗ ਤਾਂ ਵਧੀਆ ਹੈ, ਪਰ ਸਟੇਜ ਦੀਆਂ ਲਾਈਟਾਂ ਵਿੱਚ ਤੇਰਾ ਰੰਗ ਹੋਰ ਕਾਲਾ ਲੱਗੇਗਾ। ਇਸ ਲਈ ਅਸੀਂ ਨਿਸ਼ਾ ਨੂੰ ਚੁਣ ਰਹੇ ਹਾਂ।" ਉਸ ਦਿਨ ਮਹਿਕ ਪਹਿਲੀ ਵਾਰ ਘਰ ਆ ਕੇ ਸ਼ੀਸ਼ੇ ਸਾਹਮਣੇ ਖੜ੍ਹੀ ਹੋ ਕੇ ਬਹੁਤ ਰੋਈ। ਉਹਨੇ ਸੋਚਿਆ ਕਿ ਰੱਬ ਨੇ ਉਸ ਨੂੰ ਬਣਾਉਣ ਵੇਲੇ ਕੋਈ ਗਲਤੀ ਕੀਤੀ ਸੀ। ਉਸ ਦੀ ਮਾਂ ਬਲਜੀਤ ਕੌਰ ਨੇ ਉਸ ਨੂੰ ਦਿਲਾਸਾ ਦੇਣ ਲਈ ਕਈ ਤਰ੍ਹਾਂ ਦੇ ਦੇਸੀ ਉਬਟਣ, ਹਲਦੀ, ਦਹੀਂ ਲਾਉਣਾ ਸ਼ੁਰੂ ਕਰ ਦਿੱਤਾ। ਹਰ ਰੋਜ਼ ਸਵੇਰੇ ਮਹਿਕ ਨੂੰ ਇਸ ਉਮੀਦ ਵਿੱਚ ਮਲਿਆ ਜਾਂਦਾ, ਸ਼ਾਇਦ ਉਹਦੀ ਚਮੜੀ ਦੀ ਪਰਤ ਬਦਲ ਜਾਵੇਗੀ। ਪਰ ਕੁਦਰਤ ਦਾ ਰੰਗ ਕਿੱਥੇ ਬਦਲਦਾ ਸੀ? ਇਹ ਮਿਹਨਤ ਤਾਂ ਰੰਗ ਨਹੀਂ ਬਦਲ ਸਕੀ, ਪਰ ਮਹਿਕ ਦੇ ਮਨ ਵਿੱਚ ਇਹ ਗੱਲ ਜ਼ਰੂਰ ਬਹਿ ਗਈ ਕਿ ਉਹ ਅੱਧੀ ਹੈ, ਉਹ ਅਧੂਰੀ ਹੈ। ਕਾਲਜ ਦੇ ਦਿਨਾਂ ਵਿੱਚ ਹੀ ਇਹ ਸਿਲਸਿਲਾ ਜਾਰੀ ਰਿਹਾ। ਜਿੱਥੇ ਦੂਜੇ ਕੁੜੀਆਂ ਮੇਕਅਪ ਤੇ ਫੈਸ਼ਨ ਦੀਆਂ ਗੱਲਾਂ ਕਰਦੀਆਂ, ਮਹਿਕ ਆਪਣੇ ਆਪ ਨੂੰ ਕਿਤਾਬਾਂ ਵਿੱਚ ਡੁਬੋ ਲੈਂਦੀ। ਉਹਨੇ ਸਾਇੰਸ ਨੂੰ ਆਪਣਾ ਦੋਸਤ ਬਣਾ ਲਿਆ। ਉਹਨੇ BSc ਵਿੱਚ ਦਾਖਲਾ ਲਿਆ ਤੇ ਕੈਮਿਸਟਰੀ ਦੇ ਫਾਰਮੂਲਿਆਂ ਵਿੱਚ ਖੁਦ ਨੂੰ ਬਿਜ਼ੀ ਕਰ ਲਿਆ। ਉਹਦੀ ਕਾਬਲੀਅਤ ਇੰਨੀ ਸੀ ਕਿ ਪ੍ਰੋਫੈਸਰ ਵੀ ਉਹਦੀ ਤਾਰੀਫ਼ ਕਰਦੇ ਨਹੀਂ ਥੱਕਦੇ ਸੀ। ਪਰ ਜਦੋਂ ਵੀ ਉਹ ਕਾਲਜ ਦੀ ਕੈਂਟੀਨ ਵਿੱਚ ਜਾਂਦੀ, ਕੁਝ ਮੁੰਡੇ ਉਸ ਨੂੰ ਕਾਲੀ ਕਹਿ ਕੇ ਮਜ਼ਾਕ ਉਡਾਉਂਦੇ। ਮਹਿਕ ਨੇ ਉਹਨਾਂ ਨੂੰ ਜਵਾਬ ਦੇਣ ਦੀ ਬਜਾਏ ਆਪਣੀ ਪੜ੍ਹਾਈ ਨੂੰ ਆਪਣੀ ਢਾਲ ਬਣਾ ਲਿਆ। ਉਹਨੇ ਫੈਸਲਾ ਕੀਤਾ, ਉਹ ਆਪਣੀ ਪਛਾਣ ਆਪਣੇ ਰੰਗ ਨਾਲ ਨਹੀਂ, ਸਗੋਂ ਆਪਣੇ ਗਿਆਨ ਨਾਲ ਬਣਾਏਗੀ। ਪੜ੍ਹਾਈ ਪੂਰੀ ਹੋਣ ਤੋਂ ਬਾਅਦ ਜ਼ਿੰਦਗੀ ਦਾ ਸਭ ਤੋਂ ਭਿਆਨਕ ਦੌਰ ਸ਼ੁਰੂ ਹੋਇਆ, ਰਿਸ਼ਤਿਆਂ ਦਾ ਬਾਜ਼ਾਰ।
ਗੁਰਦੇਵ ਸਿੰਘ ਨੇ ਆਪਣੀ ਜ਼ਿੰਦਗੀ ਦੀ ਕਮਾਈ ਮਹਿਕ ਦੇ ਰਿਸ਼ਤੇ ਲਈ ਇਕੱਠੀ ਕੀਤੀ ਹੋਈ ਸੀ। ਇੱਕ ਦਿਨ ਪਿੰਡ ਦੇ ਇੱਕ ਨਾਮੀ ਪਰਿਵਾਰ ਦੇ ਲੋਕ ਮਹਿਕ ਨੂੰ ਵੇਖਣ ਆਏ। ਮਹਿਕ ਨੇ ਬੜੇ ਸਲੀਕੇ ਨਾਲ ਚਾਹ ਦੀ ਟਰੇ ਚੁੱਕੀ ਤੇ ਕਮਰੇ ਵਿੱਚ ਆਈ। ਮੁੰਡੇ ਦੀ ਮਾਂ ਨੇ ਮਹਿਕ ਨੂੰ ਇੰਨੀ ਬਰੀਕੀ ਨਾਲ ਵੇਖਿਆ ਜਿਵੇਂ ਉਹ ਕੋਈ ਇਨਸਾਨ ਨਹੀਂ, ਸਗੋਂ ਖਰੀਦੀ ਜਾਣ ਵਾਲੀ ਕੋਈ ਮੱਝ ਹੋਵੇ। ਕੁਝ ਦੇਰ ਬਾਅਦ ਉਹਨਾਂ ਨੇ ਗੁਰਦੇਵ ਸਿੰਘ ਨੂੰ ਪਾਸੇ ਲਿਜਾ ਕੇ ਕਿਹਾ, "ਭਾਈ ਸਾਹਿਬ, ਕੁੜੀ ਪੜ੍ਹੀ ਲਿਖੀ ਤਾਂ ਬਹੁਤ ਹੈ, ਪਰ ਸਾਡਾ ਮੁੰਡਾ ਚਿੱਟਾ ਨਿਸ਼ੋਰ ਹੈ। ਜੇ ਅਸੀਂ ਇਸ ਨੂੰ ਨੂੰਹ ਬਣਾ ਲਿਆ ਤਾਂ ਸਾਡੇ ਖਾਨਦਾਨ ਦਾ ਰੰਗ ਹੀ ਫਿੱਕਾ ਪੈ ਜਾਵੇਗਾ। ਲੋਕ ਕੀ ਕਹਿਣਗੇ?" ਉਸ ਦਿਨ ਮਹਿਕ ਦੇ ਸਬਰ ਦਾ ਬੰਨ੍ਹ ਟੁੱਟ ਗਿਆ। ਉਹਨੇ ਵੇਖਿਆ, ਉਹਦਾ ਬਾਪੂ ਦੀ ਪੱਗ, ਜੋ ਹਮੇਸ਼ਾ ਮਾਣ ਨਾਲ ਉੱਚੀ ਰਹਿੰਦੀ ਸੀ, ਅੱਜ ਉਸ ਦੇ ਰੰਗ ਕਰਕੇ ਨੀਵੀਂ ਹੋ ਗਈ ਸੀ। ਮਹਿਕ ਨੇ ਆਪਣੇ ਕਮਰੇ ਵਿੱਚ ਜਾ ਕੇ ਆਪਣੀਆਂ ਸਾਰੀਆਂ ਡਿਗਰੀਆਂ ਇਕੱਠੀਆਂ ਕੀਤੀਆਂ ਤੇ ਆਪਣੇ ਬਾਪੂ ਕੋਲ ਆ ਕੇ ਕਿਹਾ, "ਬਾਪੂ, ਅੱਜ ਤੋਂ ਬਾਅਦ ਕੋਈ ਮੈਨੂੰ ਦੇਖਣ ਨਹੀਂ ਆਵੇਗਾ। ਮੈਂ ਵਿਆਹ ਨਹੀਂ ਕਰਾਉਣਾ। ਮੈਂ ਸ਼ਹਿਰ ਜਾ ਕੇ ਨੌਕਰੀ ਕਰਾਂਗੀ। ਤੁਹਾਨੂੰ ਦਿਖਾਵਾਂਗੀ, ਜਿਸ ਰੰਗ ਨੂੰ ਇਹ ਲੋਕ ਸ਼ਰਾਪ ਕਹਿ ਰਹੇ ਹਨ, ਮੈਂ ਉਸੇ ਨੂੰ ਆਪਣਾ ਤਾਜ ਬਣਾਵਾਂਗੀ।" ਮਹਿਕ ਨੇ ਆਪਣਾ ਬੈਗ ਚੱਕਿਆ ਤੇ ਸ਼ਹਿਰ ਦੀ ਭੀੜ ਭੜੱਕੇ ਵਾਲੀ ਦੁਨੀਆ ਵਿੱਚ ਪੈਰ ਰੱਖਿਆ। ਉਹਦੇ ਕੋਲ ਕੋਈ ਬਹੁਤ ਵੱਡੀ ਜਮ੍ਹਾਂ ਪੂੰਜੀ ਨਹੀਂ ਸੀ, ਪਰ ਉਹਦੇ ਮਨ ਵਿੱਚ ਇੱਕ ਅੱਗ ਸੀ। ਸ਼ਹਿਰ ਦੀ ਚਕਾਚੌਂਧ ਵਿੱਚ ਉਹਨੇ ਮਹਿਸੂਸ ਕੀਤਾ, ਲੋਕਾਂ ਦੀ ਸੋਚ ਪਿੰਡ ਵਰਗੀ ਸੀ। ਵੱਡੇ ਵੱਡੇ ਮੋਲਾਂ ਵਿੱਚ ਲੱਗੇ ਹੋਏ ਇਸ਼ਤਿਹਾਰਾਂ ਤੇ ਸਿਰਫ ਗੋਰੀਆਂ ਕੁੜੀਆਂ ਦੀਆਂ ਫੋਟੋਆਂ ਸੀ। ਮਹਿਕ ਨੇ ਇੱਕ ਕੋਸਮੈਟਿਕ ਬਣਾਉਣ ਵਾਲੀ ਕੰਪਨੀ ਵਿੱਚ ਜੂਨੀਅਰ ਕੈਮਿਸਟ ਵਜੋਂ ਨੌਕਰੀ ਕਰਨੀ ਸ਼ੁਰੂ ਕਰ ਦਿੱਤੀ। ਉੱਥੇ ਉਹਨੇ ਵੇਖਿਆ ਕਿ ਕੰਪਨੀਆਂ ਕਿਵੇਂ ਲੋਕਾਂ ਦੀ ਹੀਣ ਭਾਵਨਾ ਦਾ ਫਾਇਦਾ ਚੱਕ ਕੇ ਉਹਨਾਂ ਨੂੰ ਖਤਰਨਾਕ ਕੈਮੀਕਲ ਵਾਲੀਆਂ ਕਰੀਮਾਂ ਵੇਚ ਰਹੀਆਂ ਹਨ, ਜੋ ਸਿਰਫ ਚਮੜੀ ਨੂੰ ਉੱਤੋਂ ਚਿੱਟਾ ਕਰਦੀਆਂ, ਪਰ ਅੰਦਰੋਂ ਨੁਕਸਾਨ ਪਹੁੰਚਾਉਂਦੀਆਂ ਸੀ। ਲੈਬ ਵਿੱਚ ਕੰਮ ਕਰਦਿਆਂ ਮਹਿਕ ਦੇ ਦਿਮਾਗ ਵਿੱਚ ਇੱਕ ਗੱਲ ਘੁੰਮਦੀ ਰਹਿੰਦੀ ਕਿ ਕਾਲਾ ਰੰਗ ਹੋਣਾ ਕੋਈ ਬਿਮਾਰੀ ਹੈ ਜਿਹਦਾ ਇਲਾਜ ਲੱਭਿਆ ਜਾ ਰਿਹਾ ਹੈ। ਉਹਨੇ ਸੋਚਿਆ ਕਿ ਕਿਉਂ ਨਾ ਇੱਕ ਐਦਾਂ ਦਾ ਪ੍ਰੋਡਕਟ ਬਣਾਇਆ ਜਾਵੇ ਜੋ ਚਮੜੀ ਦਾ ਰੰਗ ਬਦਲਣ ਦੀ ਬਜਾਏ ਉਸ ਰੰਗ ਦੀ ਕੁਦਰਤੀ ਚਮਕ, ਗਲੋ ਨੂੰ ਇੰਨਾ ਵਧਾ ਦੇਵੇ, ਉਹ ਸਭ ਤੋਂ ਸੋਹਣੀ ਲੱਗੇ। ਉਸ ਨੇ ਰਾਤਾਂ ਨੂੰ ਜਾਗ ਜਾਗ ਕੇ ਆਪਣੀ ਖੋਜ ਸ਼ੁਰੂ ਕੀਤੀ। ਉਹਨੇ ਪੰਜਾਬ ਦੀ ਮਿੱਟੀ, ਸਰ੍ਹੋਂ ਦੇ ਫੁੱਲਾਂ, ਕੈਸਰ ਤੇ ਜੜੀ ਬੂਟਿਆਂ ਦੇ ਅਰਕ ਕੱਢਣੇ ਸ਼ੁਰੂ ਕੀਤੇ। ਨੌਕਰੀ ਤੋਂ ਬਾਅਦ ਉਹ ਇੱਕ ਛੋਟੇ ਜਿਹੇ ਕਮਰੇ ਵਿੱਚ ਆਪਣੀ ਮਿਨੀ ਲੈਬ ਚਲਾਉਂਦੀ ਰਹੀ। ਕਈ ਵਾਰ ਉਸ ਕੋਲ ਖਾਣ ਲਈ ਪੈਸੇ ਨਹੀਂ ਹੁੰਦੇ ਸੀ, ਉਹ ਸਿਰਫ ਬਿਸਕੁਟ ਖਾ ਕੇ ਗੁਜ਼ਾਰਾ ਕਰਦੀ। ਇੱਕ ਵਾਰ ਉਹਦੀ ਲੈਬ ਵਿੱਚ ਇੱਕ ਛੋਟਾ ਜਿਹਾ ਧਮਾਕਾ ਵੀ ਹੋਇਆ, ਪਰ ਉਹਨੇ ਹਾਰ ਨਹੀਂ ਮੰਨੀ। 2 ਸਾਲਾਂ ਦੀ ਸਖਤ ਮਿਹਨਤ ਤੋਂ ਬਾਅਦ ਉਹਨੇ ਇੱਕ ਐਦਾਂ ਦਾ ਸਿਰਮ ਤਿਆਰ ਕੀਤਾ ਜੋ ਸਾਂਵਲੀ ਚਮੜੀ ਨੂੰ ਚਮਕਦਾਰ ਤੇ ਮਖਮਲੀ ਬਣਾ ਦਿੰਦਾ ਸੀ। ਉਹਨੇ ਇਹਦਾ ਨਾਮ ਰੱਖਿਆ ਐਬਨੀ ਗਲੋ। ਪਰ ਅਸਲ ਚੁਣੌਤੀ ਹੁਣ ਸ਼ੁਰੂ ਹੋਈ ਸੀ। ਜਦੋਂ ਉਹ ਆਪਣੇ ਇਸ ਉਤਪਾਦ ਨੂੰ ਲੈ ਕੇ ਵੱਡੇ ਨਿਵੇਸ਼ਕਾਂ ਕੋਲ ਗਈ ਤਾਂ ਸਭ ਨੇ ਉਹਦਾ ਮਜ਼ਾਕ ਉਡਾਇਆ। ਇੱਕ ਨਿਵੇਸ਼ਕ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ, "ਬੀਬਾ, ਇੱਥੇ ਲੋਕ ਗੋਰਾ ਹੋਣ ਲਈ ਪੈਸੇ ਦਿੰਦੇ ਹਨ, ਕਾਲੇ ਰੰਗ ਨੂੰ ਚਮਕਾਉਣ ਲਈ ਨਹੀਂ। ਤੂੰ ਆਪਣਾ ਟਾਈਮ ਬਰਬਾਦ ਕਰ ਰਹੀ ਹੈ।" ਮਹਿਕ ਨੂੰ ਸਮਝ ਆ ਗਿਆ ਕਿ ਪੁਰਸ਼ ਪ੍ਰਧਾਨ ਬਾਜ਼ਾਰ ਵਿੱਚ ਉਹਦੀ ਸੋਚ ਨੂੰ ਕੋਈ ਨਹੀਂ ਸਮਝੇਗਾ। ਮਹਿਕ ਨੇ ਹਿੰਮਤ ਦਿਖਾਈ ਤੇ ਇੱਕ ਕਦਮ ਚੁੱਕਿਆ। ਉਹਨੇ ਆਪਣੀ ਸਾਰੀ ਬਚਤ ਲਾ ਕੇ ਇੱਕ ਛੋਟੀ ਜਿਹੀ ਵੈਬਸਾਈਟ ਬਣਾਈ ਤੇ ਸੋਸ਼ਲ ਮੀਡੀਆ ਤੇ ਆਪਣੀ ਵੀਡੀਓ ਪਾਈ। ਉਹਨੇ ਬਿਨਾਂ ਕਿਸੇ ਮੇਕਅਪ ਦੇ ਆਪਣੀ ਅਸਲੀ ਚਮੜੀ ਦਿਖਾਉਂਦੇ ਹੋਏ ਕਿਹਾ, "ਮੈਂ ਉਹ ਕੁੜੀ ਹਾਂ ਜਿਸ ਨੂੰ ਰੰਗ ਕਰਕੇ ਰਿਸ਼ਤਿਆਂ ਵਿੱਚ ਨਕਾਰਿਆ ਗਿਆ, ਪਰ ਅੱਜ ਮੈਂ ਆਪਣੇ ਇਸੇ ਰੰਗ ਨੂੰ ਆਪਣਾ ਸਭ ਤੋਂ ਵੱਡਾ ਗਹਿਣਾ ਬਣਾਇਆ ਹੈ। ਮੇਰਾ ਉਤਪਾਦ ਤੁਹਾਨੂੰ ਗੋਰਾ ਨਹੀਂ ਕਰੇਗਾ, ਪਰ ਇਹ ਤੁਹਾਨੂੰ ਆਪਣੇ ਆਪ ਨਾਲ ਪਿਆਰ ਕਰਨਾ ਸਿਖਾਏਗਾ।"
ਉਹਦੀ ਇਹ ਗੱਲ ਲੱਖਾਂ ਕੁੜੀਆਂ ਦੇ ਦਿਲਾਂ ਨੂੰ ਛੂਹ ਗਈ। ਉਹ ਕੁੜੀਆਂ ਜੋ ਸਾਲਾਂ ਤੋਂ ਹੀਣ ਭਾਵਨਾ ਦਾ ਸ਼ਿਕਾਰ ਸੀ, ਮਹਿਕ ਨਾਲ ਜੁੜਨ ਲੱਗੀਆਂ। ਪਹਿਲੇ ਮਹੀਨੇ ਉਸ ਨੂੰ ਸਿਰਫ 10 ਆਰਡਰ ਮਿਲੇ, ਪਰ ਦੂਜੇ ਮਹੀਨੇ ਇਹ ਗਿਣਤੀ 1000 ਹੋ ਗਈ। ਤੀਜੇ ਸਾਲ ਤੱਕ ਮਹਿਕ ਦੀ ਕੰਪਨੀ ਦਾ ਨਾਮ ਦੇਸ਼ ਦੇ ਕੋਨੇ-ਕੋਨੇ ਵਿੱਚ ਪਹੁੰਚ ਗਿਆ। ਵੱਡੇ ਵੱਡੇ ਸਟਾਰ ਉਹਦੇ ਬ੍ਰਾਂਡ ਨੂੰ ਯੂਜ਼ ਕਰਨ ਲੱਗੇ। ਮਹਿਕ ਨੇ ਪਿੰਡ ਵਿੱਚ ਇੱਕ ਵੱਡੀ ਫੈਕਟਰੀ ਲਾਈ ਤੇ ਉੱਥੇ 500 ਤੋਂ ਵੱਧ ਔਰਤਾਂ ਨੂੰ ਰੋਜ਼ਗਾਰ ਦਿੱਤਾ। ਉਹਦੀ ਕੰਪਨੀ ਦੀ ਕੀਮਤ ਹੁਣ 500 ਕਰੋੜ ਤੋਂ ਪਾਰ ਹੋ ਗਈ ਸੀ। ਇੱਕ ਦਿਨ ਮਹਿਕ ਆਪਣੀ ਕਾਲੇ ਰੰਗ ਦੀ ਚਮਕਦਾਰ ਮਰਸੀਡੀਜ਼ ਕਾਰ ਵਿੱਚ ਪਿੰਡ ਪਹੁੰਚੀ। ਪੂਰੇ ਪਿੰਡ ਵਿੱਚ ਚਰਚਾ ਸੀ ਕਿ ਗੁਰਦੇਵ ਦੀ ਕਾਲੀ ਧੀ ਅੱਜ ਕਰੋੜਪਤੀ ਬਣ ਕੇ ਮੁੜੀ ਹੈ। ਪਿੰਡ ਦੇ ਸਰਪੰਚ ਤੇ ਉਹੀ ਲੋਕ ਜੋ ਕਦੇ ਤਾਨੇ ਮਾਰਦੇ ਸੀ, ਫੁੱਲਾਂ ਦੇ ਹਾਰ ਲੈ ਕੇ ਖੜ੍ਹੇ ਸੀ। ਉਸੇ ਸ਼ਾਮ ਉਹੀ ਅਮੀਰ ਜ਼ਿਮੀਂਦਾਰ ਆਪਣੇ ਮੁੰਡੇ ਨੂੰ ਨਾਲ ਲੈ ਕੇ ਮਹਿਕ ਦੇ ਘਰ ਆਇਆ। ਉਹਨੇ ਗੁਰਦੇਵ ਸਿੰਘ ਦੇ ਹੱਥ ਫੜ ਕੇ ਕਿਹਾ, "ਗੁਰਦੇਵ ਸਿਆਂ, ਸਾਨੂੰ ਮਾਫ ਕਰ ਦਿਓ। ਸਾਨੂੰ ਪਤਾ ਨਹੀਂ ਸੀ ਤੇਰੀ ਧੀ ਇੰਨੀ ਭਾਗਾਂ ਵਾਲੀ ਹੈ। ਮੈਂ ਆਪਣੇ ਮੁੰਡੇ ਲਈ ਇਹਦਾ ਹੱਥ ਮੰਗਣ ਆਇਆ।" ਮਹਿਕ ਅੰਦਰੋਂ ਬਾਹਰ ਆਈ। ਉਹਦੀ ਚਮੜੀ ਅੱਜ ਵੀ ਉਹੀ ਸਾਂਵਲੀ ਸੀ, ਪਰ ਉਹਦੇ ਚਿਹਰੇ ਤੇ ਸਫਲਤਾ ਦਾ ਇੱਕ ਵੱਖਰਾ ਹੀ ਤੇਜ ਸੀ। ਉਹਨੇ ਬੜੀ ਨਿਮਰਤਾ ਨਾਲ ਪਰ ਦ੍ਰਿੜਤਾ ਨਾਲ ਕਿਹਾ, "ਚਾਚਾ ਜੀ, ਜਿਸ ਦਿਨ ਮੈਂ ਤੁਹਾਡੇ ਘਰ ਚਾਹ ਲੈ ਕੇ ਆਈ ਸੀ, ਉਦੋਂ ਤੋਂ ਮੈਂ ਇੱਕ ਇਨਸਾਨ ਸੀ, ਪਰ ਤੁਸੀਂ ਮੈਨੂੰ ਸਿਰਫ ਇੱਕ ਰੰਗ ਦੇ ਰੂਪ ਵਿੱਚ ਦੇਖਿਆ। ਅੱਜ ਮੈਂ ਜਦੋਂ ਕਰੋੜਪਤੀ ਹਾਂ ਤਾਂ ਤੁਹਾਨੂੰ ਮੇਰੇ ਵਿੱਚ ਖੂਬਸੂਰਤੀ ਨਜ਼ਰ ਆ ਰਹੀ ਹੈ, ਪਰ ਸੱਚ ਇਹ ਹੈ, ਤੁਹਾਡੀ ਸੋਚ ਵਿੱਚ ਅੱਜ ਵੀ ਉਹੀ ਕਾਲਾਪਨ ਹੈ ਜੋ ਮੇਰੀ ਚਮੜੀ ਤੇ ਨਹੀਂ ਹੈ। ਮੈਂ ਐਦਾਂ ਦੇ ਘਰ ਵਿੱਚ ਨਹੀਂ ਜਾ ਸਕਦੀ ਜਿੱਥੇ ਇਨਸਾਨ ਦੀ ਕੀਮਤ ਉਹਦੀ ਕਾਬਲੀਅਤ ਨਾਲ ਨਹੀਂ, ਸਗੋਂ ਉਹਦੇ ਰੰਗ ਜਾਂ ਬੈਂਕ ਬੈਲੈਂਸ ਨਾਲ ਲਾਈ ਜਾਂਦੀ ਹੋਵੇ।" ਜ਼ਿਮੀਂਦਾਰ ਸਿਰ ਨੀਵਾਂ ਕਰਕੇ ਚਲਾ ਗਿਆ। ਮਹਿਕ ਨੇ ਆਪਣੇ ਬਾਪੂ ਦੇ ਗੋਡੀਂ ਹੱਥ ਲਾਏ। ਗੁਰਦੇਵ ਸਿਆਂ ਦੀਆਂ ਅੱਖਾਂ ਵਿੱਚ ਮਾਣ ਦੇ ਹੰਝੂ ਸੀ। ਮਹਿਕ ਨੇ ਸਾਬਤ ਕਰ ਦਿੱਤਾ, ਕਾਲਾ ਰੰਗ ਕੋਈ ਰੁਕਾਵਟ ਨਹੀਂ, ਸਗੋਂ ਇੱਕ ਐਦਾਂ ਦੀ ਪਛਾਣ ਹੈ ਜੋ ਆਤਮ ਵਿਸ਼ਵਾਸ ਨਾਲ ਮਿਲ ਜਾਵੇ ਤਾਂ ਦੁਨੀਆ ਦੀ ਕੋਈ ਵੀ ਤਾਕਤ ਤੁਹਾਨੂੰ ਕਾਮਯਾਬ ਹੋਣ ਤੋਂ ਨਹੀਂ ਰੋਕ ਸਕਦੀ। ਅੱਜ ਮਹਿਕ ਸਿਰਫ ਇੱਕ ਬਿਜ਼ਨਸ ਵੂਮਨ ਨਹੀਂ ਹੈ, ਉਹ ਲੱਖਾਂ ਕੁੜੀਆਂ ਲਈ ਉਮੀਦ ਦੀ ਕਿਰਨ ਹੈ ਜਿਨ੍ਹਾਂ ਨੂੰ ਰੰਗ, ਜਾਤ ਜਾਂ ਰੂਪ ਕਰਕੇ ਸਮਾਜ ਨੇ ਨਕਾਰਿਆ ਸੀ। ਉਹਨੇ ਆਪਣੀ ਕੰਪਨੀ ਦਾ ਮੇਨ ਦਫ਼ਤਰ ਆਪਣੇ ਪਿੰਡ ਵਿੱਚ ਹੀ ਰੱਖਿਆ ਤਾਂ ਜੋ ਉੱਥੇ ਦੀਆਂ ਧੀਆਂ ਨੂੰ ਕਦੇ ਸ਼ਹਿਰਾਂ ਵਿੱਚ ਧੱਕੇ ਨਾ ਖਾਣੇ ਪੈਣ। ਉਹਦਾ ਨਾਮ ਹੁਣ ਇਤਿਹਾਸ ਵਿੱਚ ਉਸ ਕੁੜੀ ਵਜੋਂ ਦਰਜ ਹੋ ਗਿਆ ਸੀ ਜਿਨ੍ਹਾਂ ਆਪਣੇ ਅਪਮਾਨ ਨੂੰ ਆਪਣੀ ਸਭ ਤੋਂ ਵੱਡੀ ਜਿੱਤ ਬਣਾ ਲਿਆ ਸੀ। ਤਾਂ ਦੋਸਤੋ, ਇਹ ਸੀ ਮਹਿਕ ਦੀ ਕਹਾਣੀ। ਇਹ ਕਹਾਣੀ ਤੁਹਾਡੇ ਦਿਲ ਨੂੰ ਛੂਹ ਗਈ ਹੋਵੇ ਤਾਂ ਕਮੈਂਟਾਂ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਣਾ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ ਦੋਸਤੋ।